कातिल ने मुकर जाने का नया ढंग निकाला है, कातिल ने मुकर जाने का नया ढंग निकाला है, हर किसी से पूछता है इसको किसने मारा। ਉਹ ਸਾਨੂੰ ਕੁੱਟਦੀ ਵੀ ਹੈ ਤੇ ਜਦੋਂ ਸਾਡੇ ਅੱਖਾਂ 'ਚ ਹੰਝੂ ਆਉਂਦੇ ਨੇ ਤੇ ਉਹ ਸਾਫ਼ ਵੀ ਕਰਦੀ। ਉਹ ਚੰਡੀਗੜ੍ਹ ਜਿਹੜੇ ਪੰਜਾਬ ਦੇ ਹਿੱਕ ਤੇ ਬਣੀ ਹੋਈ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣੀ ਹੋਈ, ਪੰਜਾਬ ਦੇ ਲੋਕਾਂ ਨੂੰ ਉਹਨਾਂ ਨੇ ਇੱਕ ਕਹੇ ਵੀ ਤੁਹਾਡੇ ਲਈ ਇੱਕ ਅਸੀਂ ਇੱਕ ਮਾਡਲ ਤੁਹਾਡੇ ਲਈ ਸਿਟੀ ਬਣਾਉਣ ਲੱਗੇ ਆ, ਤੇ ਉਹਨਾਂ ਦੇ ਕਹਿ ਸਕਦੇ ਆ ਜ਼ਮੀਨਾਂ ਚੋਂ ਅਕਵਾਇਰ ਕਰਕੇ ਚੰਡੀਗੜ੍ਹ ਬਣਾਇਆ। ਹਲੇ ਵਿਵਾਦ ਸਾਡਾ ਪੰਜਾਬ ਯੂਨੀਵਰਸਿਟੀ ਦਾ ਕੈਰੀ ਆਨ ਆ, ਉੱਥੇ ਧਰਨਾ ਪ੍ਰਦਰਸ਼ਨ ਸਾਡੇ ਨੌਜਵਾਨ ਸਾਥੀਆਂ ਦਾ ਉਹ ਚੱਲ ਰਿਹਾ।
ਨਾਲੇ ਕਹਿੰਦੇ ਨੇ ਪੋਸਟਪੋਨ ਕਰਤਾ ਉਹਨਾਂ ਨੇ ਵੀ ਹੁਣ ਅਸੀਂ ਇਹ ਲਾਗੂ ਨਹੀਂ ਕਰਾਂਗੇ।
ਨਹੀਂ, ਉਹ ਤਾਂ ਉਹਨਾਂ ਕੇਂਦਰ ਦੀ ਸਰਕਾਰ ਨੇ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਉਹ ਉਹਨਾਂ ਨੇ ਪੋਸਟਪੋਨ ਕਰ ਦਿੱਤਾ, ਉਹਨਾਂ ਨੇ ਵਾਪਸ ਲੈ ਲਿਆ।
ਅੱਛਾ।
ਉਹ ਕਹਿੰਦੇ ਅਸੀਂ ਸੈਨੇਟ ਚੋਣਾਂ ਕਰਾਵਾਂਗੇ। ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਸੈਂਟਰ ਨੂੰ ਇੱਕ ਲੈਟਰ ਲਿਖਿਆ ਹੋਇਆ ਵੀ ਜੇ ਤੁਸੀਂ ਇਹਨੂੰ ਆਪਦੇ ਹੱਥਾਂ 'ਚ ਲੈਂਦੇ ਹੋ, ਇਹਨੂੰ ਸੈਂਟਰਲ ਯੂਨੀਵਰਸਿਟੀ ਬਣਾਉਂਦੇ ਹੋ, ਤੇ ਸਾਨੂੰ ਇੱਥੇ ਕੋਈ ਦਿੱਕਤ ਨਹੀਂ।
ਹੂੰ।
ਕਹਿਣ ਦਾ ਮਤਲਬ ਉਹ ਸਰਕਾਰਾਂ ਵੀ ਉਨੀ ਭਾਗੀਦਾਰ ਨੇ ਤੇ ਹੁਣ ਵਾਲੀਆਂ ਵੀ ਜਿਹੜੀਆਂ ਚੁੱਪ ਬੈਠੀਆਂ ਨੇ। ਮੈਂ ਭਗਵੰਤ ਸਿੰਘ ਮਾਨ ਦਾ ਬਿਆਨ ਸੁਣ ਰਿਹਾ ਸੀ, ਉਹਨਾਂ ਨੇ ਧੰਨਵਾਦ ਕੀਤਾ ਵੀ ਜਿਹੜਾ ਤੁਸੀਂ ਪੰਜਾਬ ਇਹਨੂੰ ਚੰਡੀਗੜ੍ਹ ਨੂੰ ਪੱਕੇ ਤੌਰ ਤੇ ਯੂਟੀ ਬਣਾਇਆ ਸੀ, ਉਹ ਫੈਸਲਾ ਤੁਸੀਂ ਵਾਪਸ ਲੈ ਲਿਆ। ਉਹ ਭਲੇ ਮਾਨਸੋ, ਤੁਸੀਂ ਇਹ ਤਾਂ ਦੇਖ ਲਓ ਉਹ ਸਾਡਾ ਕੀ ਚੈੱਕ ਕਰਦੇ ਨੇ, ਉਹ ਸਾਡਾ ਤਾਪਮਾਨ ਚੈੱਕ ਕਰਦੇ ਨੇ ਵੀ ਅਸੀਂ ਜਦੋਂ ਕੋਈ ਫੈਸਲਾ ਦਿੰਨੇ ਆ, ਜਦੋਂ ਕੋਈ ਵੀ ਪੰਜਾਬ ਦੇ ਖਿਲਾਫ ਕੋਈ ਫੈਸਲਾ ਅਸੀਂ ਲੋਕਾਂ 'ਚ ਜਨਤਕ ਕਰਦੇ ਆ ਤੇ ਪੰਜਾਬ ਦੇ ਲੋਕਾਂ ਦਾ ਕੀ ਰੁਝਾਨ ਹੈ।
Jan Hetaishi, टीआरपी नहीं भरोसा आपका।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Jan Hetaishi। ਅੱਜ ਗੱਲਬਾਤ ਕਰਾਂਗੇ ਜੋ ਭਾਜਪਾ ਦੀ ਕੇਂਦਰ ਦੀ ਸਰਕਾਰ ਹੈ ਉਹ ਚੰਡੀਗੜ੍ਹ ਨੂੰ ਯੂਟੀ ਬਣਾਉਣ ਦੇ ਵਿੱਚ ਲੱਗੀ ਹੋਈ ਹੈ ਅਤੇ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਪੰਜਾਬ ਯੂਨੀਵਰਸਿਟੀ ਦੀ ਤਾਂ ਉਸ ਦਾ ਵੀ ਮਸਲਾ ਹਾਲੇ ਤੱਕ ਭਖਿਆ ਹੋਇਆ ਹੈ ਤੇ ਲਗਾਤਾਰ ਉੱਥੇ ਧਰਨਾ ਹੈ ਜੋ ਆਪਣੇ ਹੱਕਾਂ ਨੂੰ ਲੈ ਕੇ ਉਹ ਜਾਰੀ ਹੈ। ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਐਡਵੋਕੇਟ ਮਨਪ੍ਰੀਤ ਸਿੰਘ ਨਮੋਲ ਜੀ ਮੌਜੂਦ ਨੇ, ਬਾਕੀ ਦੀ ਜਾਣਕਾਰੀ ਉਹਨਾਂ ਤੋਂ ਲਵਾਂਗੇ ਕਿਉਂਕਿ ਲਗਾਤਾਰ ਇਹ ਸਮਾਜ ਸੇਵੀ ਹਨ ਅਤੇ ਅਲੱਗ-ਅਲੱਗ ਮੁੱਦਿਆਂ ਤੇ ਇਹ ਜੋ ਹੈ ਉਸ ਨੂੰ ਉਠਾਉਂਦੇ ਰਹਿੰਦੇ ਹਨ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਤੁਸੀਂ ਅੱਜ ਭਾਜਪਾ ਜੋ ਕੇਂਦਰ ਸਰਕਾਰ ਹੈ ਉਹਦੇ ਵਿਸ਼ੇ ਤੇ ਜੋ ਪੰਜਾਬ ਯੂਨੀਵਰਸਿਟੀ ਖਾਸ ਕਰਕੇ ਜੋ ਰੀਸੈਂਟਲੀ ਸਾਡੇ ਤੇ ਕਟਾਸ਼ ਹੋਇਆ ਚੰਡੀਗੜ੍ਹ ਨੂੰ ਪੱਕੇ ਤੌਰ ਤੇ ਯੂਟੀ ਬਣਾਉਣ ਤੇ ਜੋ ਵਿਸ਼ੇ ਤੇ ਤੁਸੀਂ ਗੱਲ ਰੱਖੀ ਹੈ, ਤੁਹਾਡੇ ਰਾਹੀਂ ਮੈਂ ਜਿੰਨੇ ਵੀ ਸਾਡੇ ਵਿਊਅਰਸ ਨੇ ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ। ਉਹ ਤੋਂ ਪਹਿਲਾਂ ਮੈਂ ਇੱਕ ਸੰਬੋਧਨ ਕਰਦਾ, ਇੱਕ ਹਿੰਦੀ ਦਾ ਸ਼ੇਅਰ ਹੈ, ਉਹਦੇ ਵਿੱਚ ਹੈਗਾ, कातिल ने मुकर जाने का नया ढंग निकाला है, कातिल ने मुकर जाने का नया ढंग निकाला है, हर किसी से पूछता है इसको किसने मार डाला है। ਇਹ ਇਹ ਸਾਡੀ ਅੱਜ ਕੇਂਦਰ ਦੀ ਭਾਜਪਾ ਸਰਕਾਰ ਦਾ ਕੰਮ।
ਉਹ ਸਾਨੂੰ ਕੁੱਟਦੀ ਵੀ ਹੈ ਤੇ ਜਦੋਂ ਸਾਡੇ ਅੱਖਾਂ 'ਚ ਹੰਝੂ ਆਉਂਦੇ ਨੇ ਤੇ ਉਹ ਸਾਫ਼ ਵੀ ਕਰਦੀ। ਪਹਿਲਾਂ ਪੰਜਾਬ ਯੂਨੀਵਰਸਿਟੀ ਦਾ ਜਿਸ ਤਰ੍ਹਾਂ ਸਿੰਡੀਕੇਟ ਸੈਨੇਟ ਦੀਆਂ ਚੋਣਾਂ ਤੇ ਜਿਹੜਾ ਹਮਲਾ ਸੀਗਾ, ਜਿਹੜਾ ਉਹਨਾਂ ਨੇ ਕਿਹਾ ਸੀ, ਜਿਹੜਾ ਨੋਟੀਫਿਕੇਸ਼ਨ ਉਹਨਾਂ ਨੇ ਜਾਰੀ ਕੀਤਾ, ਤੇ ਸਾਡੇ ਨੌਜਵਾਨਾਂ ਦਾ ਮੈਂ ਧੰਨਵਾਦ ਕਰਦਾ, ਉਹਨਾਂ ਬੀਬੀਆਂ ਭੈਣਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਗੇ ਆ ਕੇ ਮੋਰਚਾ ਸਾਂਭਿਆ। ਉਹ ਤੋਂ ਬਾਅਦ ਕੇਂਦਰ ਦੀ ਸਰਕਾਰ ਇਹਨੂੰ ਫੈਸਲੇ ਨੂੰ ਵਾਪਸ ਲੈ ਲੈਂਦੀ, ਉਹ ਨੋਟੀਫਿਕੇਸ਼ਨ ਨੂੰ ਵਾਪਸ ਲੈ ਕੇ ਕਹਿ ਦਿੰਦੀ ਹੈ ਵੀ ਅਸੀਂ ਸੈਨੇਟ ਚਲਾਉਣਾ, ਸੈਨੇਟ ਦੀਆਂ ਜਿਹੜੀਆਂ ਪੈਂਡਿੰਗ ਚੋਣਾਂ ਪਈਆਂ ਸੀ ਉਹ ਕਰਾਉਣ ਦੇ ਹੱਕ 'ਚ ਆ, ਤੇ ਜਿਹੜੇ ਉੱਥੋਂ ਦੇ ਵਾਈਸ ਚਾਂਸਲਰ ਨੇ ਉਹ ਲਿਖ ਕੇ ਭੇਜਦੇ ਨੇ ਸਾਡੀ ਮਿਨਿਸਟਰੀ ਨੂੰ ਕਿ ਕੇਂਦਰ ਦੀ ਮਿਨਿਸਟਰੀ ਨੂੰ ਵੀ ਤੁਸੀਂ ਇਹ ਚੋਣਾਂ ਕਰਾਈਆਂ ਜਾਣ, ਸਮੇਂ ਤੇ ਕਰਾਈਆਂ ਜਾਣ। ਉਹ ਤੋਂ ਬਾਅਦ ਹੁਣ ਰੀਸੈਂਟਲੀ ਜਿਹੜਾ ਤੁਸੀਂ ਕਹਿ ਸਕਦੇ ਹੋ ਹਲੇ ਵਿਵਾਦ ਸਾਡਾ ਪੰਜਾਬ ਯੂਨੀਵਰਸਿਟੀ ਦਾ ਕੈਰੀ ਆਨ ਆ, ਉੱਥੇ ਧਰਨਾ ਪ੍ਰਦਰਸ਼ਨ ਸਾਡੇ ਨੌਜਵਾਨ ਸਾਥੀਆਂ ਦਾ ਉਹ ਚੱਲ ਰਿਹਾ।
ਨਾਲੇ ਕਹਿੰਦੇ ਨੇ ਪੋਸਟਪੋਨ ਕਰਤਾ ਉਹਨਾਂ ਨੇ ਵੀ ਹੁਣ ਅਸੀਂ ਉਹ ਲਾਗੂ ਨਹੀਂ ਕਰਾਂਗੇ।
ਨਹੀਂ, ਉਹ ਤਾਂ ਉਹਨਾਂ ਕੇਂਦਰ ਦੀ ਸਰਕਾਰ ਨੇ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਉਹ ਉਹਨਾਂ ਨੇ ਪੋਸਟਪੋਨ ਕਰਤਾ, ਉਹਨਾਂ ਨੇ ਵਾਪਸ ਲੈ ਲਿਆ।
ਅੱਛਾ।
ਉਹ ਕਹਿੰਦੇ ਅਸੀਂ ਸੈਨੇਟ ਚੋਣਾਂ ਕਰਾਵਾਂਗੇ। ਪਰ ਉਹਦੇ ਦੌਰਾਨ ਮੈਂ ਗੁਰੂ ਜੀ ਤੁਹਾਨੂੰ ਇੱਕ ਗੱਲ ਕਹਿਣੀ ਚਾਹਾਂਗਾ, ਜਿਹੜਾ ਪਰਸੋਂ ਦਾ ਕੱਲ੍ਹ ਦਾ ਸਮਾਨ ਸਾਡੇ ਪੰਜਾਬ ਦੀ ਸਿਆਸੀ ਜਿਹੜਾ ਕਹਿ ਸਕਦਾ ਇੱਕ ਦ੍ਰਿਸ਼ ਬਣਿਆ ਹੋਇਆ ਕਿ ਉਹ ਚੰਡੀਗੜ੍ਹ ਨੂੰ, ਉਹ ਚੰਡੀਗੜ੍ਹ ਜਿਹੜੇ ਪੰਜਾਬ ਦੇ ਹਿੱਕ ਤੇ ਬਣੀ ਹੋਈ ਹੈ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣੀ ਹੋਈ ਹੈ, ਪੰਜਾਬ ਦੇ ਲੋਕਾਂ ਨੂੰ ਉਹਨਾਂ ਨੇ ਇੱਕ ਕਹੇ ਵੀ ਤੁਹਾਡੇ ਲਈ ਇੱਕ ਅਸੀਂ ਇੱਕ ਮਾਡਲ, ਇੱਕ ਤੁਹਾਡੇ ਲਈ ਸਿਟੀ ਬਣਾਉਣ ਲੱਗੇ ਆ, ਤੇ ਉਹਨਾਂ ਦੇ ਕਹਿ ਸਕਦੇ ਆ ਜ਼ਮੀਨਾਂ ਚੋਂ ਐਕਵਾਇਰ ਕਰਕੇ ਚੰਡੀਗੜ੍ਹ ਬਣਾਇਆ ਗਿਆ। ਹੁਣ ਜਿਹੜਾ ਉਹਦੇ ਵਿੱਚ ਸਾਡੀ ਰੇਸ਼ੋ ਸੀਗੀ ਜਦੋਂ ਪੰਜਾਬੀ ਸੂਬਾ ਬਣਦਾ ਤੇ ਉੱਨੀ ਸੌ ਛਿਆਹਠ ਤੇ ਅਠਾਹਠ ਦੇ ਵਿੱਚ ਉਹਨੂੰ ਇੱਕ ਟੈਂਪਰੇਰੀ ਤੌਰ ਤੇ ਯੂਟੀ ਬਣਾਇਆ ਜਾਂਦਾ, ਕਿਉਂਕਿ ਸਾਡੇ ਚੋਂ ਹਿਮਾਚਲ ਅੱਡ ਹੋ ਗਿਆ ਸੀ। ਮੇਨਲੀ ਤਾਂ ਸਾਡੇ ਜਿਹੜਾ ਹਰਿਆਣਾ ਸੀਗਾ ਜਿਹਦੀ ਪਾਰਟੀਸ਼ਨ ਸੀ ਪੰਜਾਬ ਐਂਡ ਹਰਿਆਣਾ, ਉਹਦੇ ਵਿੱਚ ਉਹਨੂੰ ਟੈਂਪਰੇਰੀ ਤੌਰ ਤੇ ਯੂਟੀ ਬਣਾਇਆ ਜਾਂਦਾ। ਤੇ ਲੰਘੇ ਦਿਨਾਂ 'ਚ ਜਿਹੜੇ ਸਾਡੇ ਦੇਸ਼ ਦੇ ਚੀਫ ਜਸਟਿਸ ਨੇ ਉਹਨਾਂ ਵੱਲੋਂ ਵੀ ਕਿਹਾ ਜਾਂਦਾ, ਜੰਮੂ ਕਸ਼ਮੀਰ ਤੇ ਇੱਕ ਕਮੈਂਟ ਕੀਤਾ ਜਾਂਦਾ ਤੇ ਉਹ ਕਹਿੰਦੇ ਵੀ ਜੰਮੂ ਕਸ਼ਮੀਰ ਨਾਲ ਕਿਤੇ ਪੰਜਾਬ ਵਾਲੀ ਨਾ ਹੋ ਜੇ, ਉਹਨੂੰ ਵੀ ਪੰਜਾਬ ਨੂੰ ਦੀ ਜਿਹੜੀ ਚੰਡੀਗੜ੍ਹ ਸੀ ਉਹਨੂੰ ਤੁਸੀਂ ਟੈਂਪਰੇਰੀ ਤੌਰ ਤੇ ਯੂਟੀ ਬਣਾਇਆ ਸੀ ਤੇ ਹੁਣ ਲਗਾਤਾਰ ਤੁਸੀਂ ਉਹਨੂੰ ਯੂਟੀ ਬਣਾ ਰੱਖਿਆ।
ਹੂੰ।
ਪਰ ਜਿਹੜਾ ਉਹਨਾਂ ਨੇ ਸਰਦ ਰੁੱਤ ਦਾ ਸੈਸ਼ਨ ਹੋ ਰਿਹਾ ਉਹਦੇ ਵਿੱਚ ਇੱਕ ਮਿਨਿਸਟਰੀ ਦਾ ਇੱਕ ਬਿਆਨ ਆਇਆ ਕਿ ਅਸੀਂ ਇੱਕ ਸੌ ਇਕੱਤੀਵੀਂ ਸੋਧ ਦੇ ਵਿੱਚ ਯੂਟੀ ਨੂੰ, ਪੰਜਾਬ ਨੂੰ ਪੱਕੇ ਤੌਰ ਤੇ ਯੂਟੀ ਬਣਾ। ਕਹਿਣ ਦਾ ਮਤਲਬ ਜਿਹੜੇ ਸਾਡੇ ਪੰਜਾਬ ਦੇ ਹੱਕ ਹਕੂਕ ਸੀ ਚੰਡੀਗੜ੍ਹ ਤੇ ਉਹ ਉਹ ਖਾਰਜ ਹੋ ਜਾਣਗੇ, ਉਹ ਪੱਕੇ ਤੌਰ ਤੇ ਯੂਟੀ ਹੋ ਜੂ। ਜਿਸ ਤਰ੍ਹਾਂ ਅੰਡੇਮਾਨ ਨਿਕੋਬਾਰ ਹੈਗੇ ਨੇ, ਸਿੱਧੀਆਂ ਜਿਹੜੀਆਂ ਕੇਂਦਰ ਦੇ ਸ਼ਾਸਿਤ ਯੂਟੀਜ਼ ਨੇ, ਉਸੇ ਤਰ੍ਹਾਂ ਇਹਨੂੰ ਡੀਲ ਕਰਨਗੇ। ਤੇ ਉਹਦੇ ਵਿੱਚ ਸਾਡੀ ਜਿਹੜੀ ਸਿਆਸੀ ਮੈਂ ਇਹ ਕਹਿ ਸਕਦਾ ਚੁੱਪ ਤੇ ਗਿਰਾਵਟ ਹੈ, ਉਹਦਾ ਸਾਨੂੰ ਅੱਜ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਪਰ ਅੱਜ ਦੇ ਸਮੇਂ 'ਚ
ਸਰ, ਤੁਸੀਂ ਚੁੱਪ ਦੀ ਗੱਲ ਕੀਤੀ ਹੈਗੀ, ਉੱਥੇ ਜਿਹੜੇ ਸੈਨੇਟ ਦੇ ਵਿੱਚ ਮੈਡਮ ਸੀ ਜਿਹੜੇ ਉੱਥੇ ਡਿਊਟੀ ਕਰਦੇ ਨੇ, ਮੁਲਾਜ਼ਮ ਨੇ, ਉਹਨਾਂ ਦਾ ਬਿਆਨ ਵੀ ਆਇਆ ਸੀਗਾ ਕਿ ਜਿੰਨੀਆਂ ਵੀ ਸੈਨੇਟ ਦੀਆਂ ਮੀਟਿੰਗਾਂ ਮੀਟਿੰਗਾਂ ਹੁੰਦੀਆਂ ਨੇ ਉਹਦੇ ਵਿੱਚ ਭਾਜਪਾ ਵਾਲੇ ਤਾਂ ਹਰ ਵਾਰ ਹਰ ਵਾਰ ਉਹਨਾਂ ਦੇ ਮੰਤਰੀ ਸ਼ਾਮਲ ਹੁੰਦੇ ਨੇ, ਪੰਜਾਬ ਦੇ ਵਿੱਚੋਂ ਕੋਈ ਵੀ ਮਿਨਿਸਟਰ ਜਾਂ ਕੋਈ ਵੀ ਮੈਂਬਰ ਉੱਥੇ ਕਦੇ ਨਹੀਂ ਪਹੁੰਚਿਆ ਅਤੇ ਢਾਈ ਸੌ ਕਰੋੜ ਰੁਪਇਆ ਹਾਲੇ ਪੈਂਡਿੰਗ ਪਿਆ ਪੰਜਾਬ ਸਰਕਾਰ ਦਾ ਦੇ ਵੱਲ ਉਹਨਾਂ ਦਾ।
ਹੂੰ।
ਮੈਂ ਤੁਹਾਨੂੰ ਇਹ ਇਹੀ ਗੱਲ ਕਹਿਣਾ ਚਾਹੁੰਦਾ ਗੁਰੂ ਜੀ, ਜੇ ਸਾਡੇ ਅੱਜ ਪੰਜਾਬ ਦੇ ਹਾਲਾਤ ਨੇ, ਜੇ ਅੱਜ ਪੰਜਾਬ ਦੀ ਦੁਰਦਸ਼ਾ ਹੋਈ ਹੈ, ਉਹਦੇ ਵਿੱਚ ਹੁਣ ਵਾਲੀ ਸਰਕਾਰ ਤਾਂ ਜਿੱਥੇ ਭਾਗੀਵਾਰ ਹੈਗੀ ਹੈ, ਇਹ ਤਾਂ ਮੇਨ ਸਾਨੂੰ ਡੀਲ ਕਰਦੇ ਨੇ, ਰਿਪਰੈਜ਼ੈਂਟੇਟਿਵ ਇਹ ਨੇ ਸਾਡੇ, ਪਰ ਉਹ ਤੋਂ ਪਹਿਲਾਂ ਦੀਆਂ ਸਰਕਾਰਾਂ ਵੀ ਭਾਗੀਦਾਰ ਨੇ।
ਤਾਂ ਕਿਉਂ ਨਹੀਂ ਜਾਂਦੇ ਜੀ?
ਪਹਿਲਾਂ ਦੀਆਂ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਸੀ ਨੁਮਾਇੰਦੇ ਸੀ ਉਹ ਮੀਟਿੰਗਾਂ ਦੇ ਵਿੱਚ ਹੀ ਨਹੀਂ ਬਹਿੰਦੇ ਰਹੇ।
ਉਹ ਵੀ ਨਹੀਂ ਜਾਂਦੇ ਸੀ।
ਤੇ ਇੱਕ ਮੈਂ ਇੱਕ ਲੈਟਰ ਵੀ ਇੱਕ ਜਨਤਕ ਹੋ ਰਿਹਾ, ਜਿੱਥੇ ਸਾਡੇ ਮਹਿਰੂਮ ਜਿਹੜੇ ਮੁੱਖ ਮੰਤਰੀ ਪੰਜਾਬ ਸੀ ਸਰਦਾਰ ਬਾਦਲ ਸਾਹਿਬ, ਉਹਨਾਂ ਨੇ ਵੀ ਮਤਲਬ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਸੈਂਟਰ ਨੂੰ ਇੱਕ ਲੈਟਰ ਲਿਖਿਆ ਹੋਇਆ ਵੀ ਜੇ ਤੁਸੀਂ ਇਹਨੂੰ ਆਪਦੇ ਹੱਥਾਂ 'ਚ ਲੈਂਦੇ ਹੋ, ਇਹਨੂੰ ਸੈਂਟਰਲ ਯੂਨੀਵਰਸਿਟੀ ਬਣਾਉਂਦੇ ਹੋ, ਤੇ ਸਾਨੂੰ ਇਹ 'ਚ ਕੋਈ ਦਿੱਕਤ ਨਹੀਂ।
ਹੂੰ
ਕਹਿਣ ਦਾ ਮਤਲਬ ਉਹ ਸਰਕਾਰਾਂ ਵੀ ਉਨੀ ਭਾਗੀਦਾਰ ਨੇ ਤੇ ਹੁਣ ਵਾਲੀਆਂ ਵੀ ਜਿਹੜੀਆਂ ਚੁੱਪ ਬੈਠੀਆਂ ਨੇ। ਮੈਂ ਭਗਵੰਤ ਸਿੰਘ ਮਾਨ ਦਾ ਬਿਆਨ ਸੁਣ ਰਿਹਾ ਸੀ, ਉਹਨਾਂ ਨੇ ਧੰਨਵਾਦ ਕੀਤਾ ਵੀ ਜਿਹੜਾ ਤੁਸੀਂ ਪੰਜਾਬ ਇਹਨੂੰ ਚੰਡੀਗੜ੍ਹ ਨੂੰ ਪੱਕੇ ਤੌਰ ਤੇ ਯੂਟੀ ਬਣਾਇਆ ਸੀ, ਉਹ ਫੈਸਲਾ ਤੁਸੀਂ ਵਾਪਸ ਲੈ ਲਿਆ। ਉਹ ਭਲੇ ਮਾਨਸੋ, ਤੁਸੀਂ ਇਹ ਤਾਂ ਦੇਖ ਲਓ ਉਹ ਸਾਡਾ ਕੀ ਚੈੱਕ ਕਰਦੇ ਨੇ, ਉਹ ਸਾਡਾ ਤਾਪਮਾਨ ਚੈੱਕ ਕਰਦੇ ਨੇ ਵੀ ਅਸੀਂ ਜਦੋਂ ਕੋਈ ਫੈਸਲਾ ਦਿੰਨੇ ਆ, ਜਦੋਂ ਕੋਈ ਵੀ ਪੰਜਾਬ ਦੇ ਖਿਲਾਫ ਕੋਈ ਫੈਸਲਾ ਅਸੀਂ ਲੋਕਾਂ 'ਚ ਜਨਤਕ ਕਰਦੇ ਆ, ਤੇ ਪੰਜਾਬ ਦੇ ਲੋਕਾਂ ਦਾ ਕੀ ਰੁਝਾਨ ਹੈ। ਮੈਂ ਦੇਖ ਰਿਹਾ ਸੀ ਸਾਡੇ, ਮੈਂ ਲੀਡਰਸ ਨੂੰ ਪੰਜਾਬ ਦੇ, ਖਾਸ ਕਰ ਭਾਜਪਾ ਦੇ ਲੀਡਰਸ ਨੂੰ ਬੇਨਤੀ ਕਰਦਾ, ਸਾਥੀਓ ਪਹਿਲਾਂ ਪੰਜਾਬ ਪੰਜਾਬੀਅਤ ਆ, ਉਹ ਤੋਂ ਬਾਅਦ ਤੁਹਾਡੀਆਂ ਪਾਰਟੀਆਂ। ਅਸੀਂ ਵੀ ਪਾਰਟੀਆਂ 'ਚ ਪਹਿਲਾਂ ਕੰਮ ਕੀਤਾ, ਪਰ ਇੰਨੀ ਸਿਆਸੀ ਗਿਰਾਵਟ ਤੁਸੀਂ ਇਹ ਦੇਖ ਲਓ, ਉਹ ਉਹਨਾਂ ਨੂੰ ਕਲੈਰੀਫਾਈ ਕਰੀ ਜਾਂਦੇ ਨੇ ਉਸੇ ਦਿਨ ਹੀ। ਸਾਡੀ, ਮੈਂ ਇਹ ਨਹੀਂ ਕਹਿੰਦਾ ਮੈਂ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ, ਮੈਂ ਕਿਸੇ ਵੀ ਪਾਰਟੀ,
ਸਰ ਸਾਢੇ ਤਿੰਨ ਸਾਲ ਤਾਂ ਇਹਨਾਂ ਨੂੰ ਵੀ ਹੋ ਗਏ, ਇਹਨਾਂ 'ਚ ਕੋਈ ਉੱਥੇ ਕੋਈ ਸ਼ਾਮਲ ਨਹੀਂ ਹੋਇਆ।
ਬਿਲਕੁਲ ਇਹਨਾਂ ਨੇ ਕਿਸੇ, ਮੈਂ ਉਹੀ ਗੱਲ ਕਰਦਾ, ਕੋਈ ਇਹਨਾਂ ਦਾ ਮਿਨਿਸਟਰ, ਨਾ ਹੀ ਮੁੱਖ ਮੰਤਰੀ, ਨਾ ਹੀ ਇਹਨਾਂ ਦਾ ਕੋਈ ਐਜੂਕੇਸ਼ਨ ਦਾ ਸੈਕਟਰੀ, ਕੋਈ ਵੀ ਉਹ ਮੀਟਿੰਗ ਦੇ ਵਿੱਚ ਨਹੀਂ ਬੈਠਿਆ।
ਜਦੋਂ ਤੁਸੀਂ ਉੱਥੇ ਜਾਓਗੇ ਨਹੀਂ ਤਾਂ ਸੈਂਟਰ ਦਾ ਆਪੇ ਖੋਣੀ ਹੈ।
ਨਹੀਂ, ਸੈਂਟਰ ਨੇ ਇਹ ਨਹੀਂ ਹੈਗੇ ਵੀ ਜੇ ਕੋਈ ਉੱਥੇ ਨਹੀਂ ਜਾਊਗਾ ਤਾਂ ਇਹ ਸਾਡੀ ਸ਼ਮੂਲੀਅਤ ਤੋਂ ਬਿਨਾਂ ਉਹ ਸੈਂਟਰ ਦੇ ਹੱਕ ਹਕੂਕਾਂ ਦੇ ਵਿੱਚ ਆ ਜਾਊਗੀ, ਨਹੀਂ, ਇਹ ਗੱਲ ਨਹੀਂ। ਪਰ ਗੱਲ ਇਹ ਹੈ, ਜਦੋਂ ਆਪਾਂ ਹੱਥ ਵਢਾਈ ਜਾਂਦੇ ਆ, ਜਿਸ ਤਰ੍ਹਾਂ ਮੈਂ ਪਿਛਲੇ ਲੈਟਰ ਦੀ ਗੱਲ ਕੀਤੀ, ਜੇ ਉੱਥੇ ਨਹੀਂ ਜਾਵਾਂਗੇ ਤੇ ਉਹਨਾਂ ਨੂੰ ਲਿਖ ਕੇ ਦੇ ਦਾਂਗੇ ਜੀ ਤੁਸੀਂ ਸਿਰਫ ਇੱਕ ਫੰਡਾਂ ਕਰਕੇ, ਇੱਕ ਉਹ ਢਾਈ ਸੌ ਕਰੋੜ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਫੰਡਾਂ ਕਰਕੇ ਕਿ ਅਸੀਂ ਆਪਦੇ ਜਿਹੜੇ ਹੱਕ ਹਕੂਕ ਨੇ, ਆਪਦਾ ਜਿਹੜਾ ਦਿਲ ਦਾ ਟੋਟਾ ਹੈ ਜਿਹੜਾ ਸਾਡੀ ਛਾਤੀ ਤੇ ਬਣਿਆ ਹੋਇਆ, ਉਹ ਅਸੀਂ ਇਹਨਾਂ ਦੇ ਹੱਥ 'ਚ ਦੇਣ ਲੱਗੇ।
ਹੂੰ ਹੂੰ
ਉਸੇ ਤਰ੍ਹਾਂ ਯੂਟੀ ਦੇ ਤੌਰ ਤੇ ਗੱਲ ਕਰਨ ਲੱਗੇ। ਤੇ ਕੱਲ ਮੈਂ ਭਾਜਪਾ ਲੀਡਰਸ ਜਿਹੜੇ ਪੰਜਾਬ ਦੀ ਗੱਲ ਕਰਦਾ, ਮੈਂ ਸੁਨੀਲ ਸਿੰਘ ਜਾਖੜ, ਜਿਹੜੇ ਸੁਨੀਲ ਜਾਖੜ ਜੀ ਨੇ ਹੁਣ ਪੰਜਾਬ ਦੇ ਭਾਜਪਾ ਦੇ ਪ੍ਰਧਾਨ ਨੇ, ਮੈਂ ਉਹਨਾਂ ਦਾ ਕਾਇਲ ਆ, ਉਹਨਾਂ ਦੀ ਜਿਹੜੀ ਨੁਮਾਇੰਦਗੀ ਹੈ, ਉਹਨਾਂ ਦੇ ਗੁਣਾਂ ਦਾ ਕਾਇਲ ਆ, ਪਰ ਉਹਨਾਂ ਨੇ ਵੀ ਕੱਲ ਚੁੱਪ ਧਾਰੀ ਇਹ ਗੱਲ ਤੇ। ਜਿਹੜੇ ਹੇਠਲੇ ਲੈਵਲ ਦੇ ਗਰਾਊਂਡ ਤੌਰ ਤੇ ਲੀਡਰਸ ਨੇ, ਉਹ ਤਾਂ ਗੱਲ ਹੀ ਹੋਰ ਕੁਝ ਕਰੀ ਜਾਂਦੇ ਨੇ। ਉਹ ਕਹਿੰਦੇ ਦੇਖੋ ਜੀ ਭਾਜਪਾ ਨੇ ਤਾਂ ਜੀ ਉਹ ਵਾਪਸ ਲੈ ਲਿਆ। ਸਾਥੀਓ, ਅੱਜ ਪੰਜਾਬ ਦੇ ਨਾਲ ਖੜਨ ਦੀ ਲੋੜ ਹੈ। ਮੈਂ ਸੋਸ਼ਲ ਮੀਡੀਆ ਤੇ ਗੁਰੂ ਜੀ ਦੇਖ ਕੇ ਹੈਰਾਨ ਹੁੰਨਾ ਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਉਹ ਗੱਲ ਸ਼ੇਅਰ ਸੁਣਾਇਆ ਵੀ ਕਾਤਲ ਬੰਦਾ ਆਪ ਹੀ ਕਹੀ ਜਾਂਦਾ ਵੀ ਇਹਨੂੰ ਕਿਹਨੇ ਮਾਰਤਾ, ਇਹਨੂੰ ਕਿਹਨੇ ਮਾਰਤਾ। ਉਹ ਜੇ ਸਾਡੇ ਜਿਹੜੇ ਪੰਜਾਬ ਦੇ ਲੁੱਟਣ ਵਾਲੇ ਬੰਦੇ ਨੇ ਉਹੀ ਕਹੀ ਜਾਂਦੇ ਨੇ ਜੀ ਇਹ ਤਾਂ ਗਲਤ ਹੋ ਗਿਆ।
ਪਤਾ ਜੀ ਨੁਕਸਾਨ ਕੀ ਆਦਾ ਜੇ ਸੈਨੇਟ ਉਹਨਾਂ ਕੋਲ ਚਲੀ ਜਾਂਦੀ ਹੈ, ਉਹਨਾਂ ਆਪਣੇ ਅੰਡਰ ਆ ਜਾਂਦੇ।
ਪੰਜਾਬ ਸੈਨੇਟ ਦੇ ਨਾਲ ਤਾਂ ਨੁਕਸਾਨ ਇਹ ਹੈ ਜੀ, ਜਿਹੜਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜਾ ਇੱਕ ਤਰ੍ਹਾਂ ਦਾ ਡੈਮੋਕ੍ਰੈਟਿਕ ਢੰਗ ਬਣਿਆ ਹੋਇਆ ਹੈ, ਉਹ ਡੈਮੋਕ੍ਰੇਸੀ ਖਤਮ ਹੋ ਜਾਊਗੀ।
ਹੂੰ
ਉਹਨਾਂ ਦੇ ਆਪਦੇ ਨੋਮੀਨੇਟਡ ਬੰਦੇ, ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਸਨੇਹ ਰੱਖਦਾ, ਇਹਨਾਂ ਨਾਲ ਸਨੇਹ ਰੱਖਦਾ, ਇਹਨਾਂ ਬੰਦਿਆਂ ਨੂੰ ਰਿਪਰੈਜ਼ੈਂਟੇਟਿਵ ਤੌਰ ਤੇ ਉੱਥੇ ਬਿਠਾ ਦਿਆ ਕਰੂੰਗਾ। ਇਹੀ ਬੰਦੇ ਉਹਨੂੰ ਰੂਲ ਕਰਨਗੇ, ਇਹੀ ਬੰਦੇ ਉਹਨੂੰ ਚਲਾਉਣਗੇ, ਇਹੀ ਬੰਦੇ ਐਡਮਿਨਿਸਟ੍ਰੇਸ਼ਨ 'ਚ ਹੋਣਗੇ। ਜਦੋਂ ਬੰਦਾ ਤੁਹਾਡਾ ਆਪਦਾ ਲਾਈਕਿੰਗ ਵਾਲਾ ਬੰਦਾ, ਫੀਸਾਂ ਦਾ
ਉਹ ਜੋ ਫੀਸਾਂ ਦਾ ਵੀ ਕੋਈ ਫਰਕ ਪਊਗਾ? ਜਿਵੇਂ ਗੱਲ ਸਾਹਮਣੇ ਆ ਰਹੀ ਸੀ, ਕੋਈ ਬੰਦਾ ਬਿਆਨ ਦੇ ਰਿਹਾ ਸੀਗਾ ਕਿ ਜੇ ਅੱਜ ਫੀਸ ਪੱਚੀ ਹਜ਼ਾਰ ਹੈ ਤਾਂ ਢਾਈ ਲੱਖ ਹੋ ਜਾਊ, ਇੰਨਾ ਕੋਈ ਫੀਸਾਂ ਦਾ ਫਰਕ ਪੈਣਾਗਾ?
ਗੁਰੀ ਜੀ, ਇਹ ਤਾਂ ਦੇਖੋ ਗੱਲ ਇਹ ਹੈ, ਜਦੋਂ ਕਿਸੇ ਦੇ ਹੱਥ 'ਚ, ਇੱਕ ਦੇ ਹੱਥ 'ਚ ਪਾਵਰ ਚਲੀ ਗਈ, ਇੱਕ ਦੇ ਹੱਥ 'ਚ ਸਾਰੀ ਐਡਮਿਨਿਸਟ੍ਰੇਸ਼ਨ ਦੀ ਸਿਸਟਮ ਚਲਾ ਗਿਆ, ਫੀਸਿਸ ਦਾ ਉੱਥੇ ਕੋਟੇ ਸਿਸਟਮ ਦਾ, ਕਿਹਨੇ ਉਹਨੂੰ ਭਰਤੀ ਕਰਨਾ, ਕਿਹਨੇ ਨਹੀਂ ਭਰਤੀ ਕਰਨਾ, ਕੀ ਬੱਚਿਆਂ ਤੋਂ ਜਿਸ ਤਰ੍ਹਾਂ ਇੱਕ ਆਪਣੇ ਇੱਕ ਐਫੀਡੈਵਿਟ ਲੈ ਰਹੇ ਸੀ ਬੱਚਿਆਂ ਤੋਂ ਵੀ ਤੁਸੀਂ ਐਫੀਡੈਵਿਟ ਦਿਓ ਵੀ ਤੁਸੀਂ ਐਡਮਿਸ਼ਨ ਤੋਂ ਬਾਅਦ ਕੋਈ ਪ੍ਰੋਟੈਸਟ 'ਚ ਪਾਰਟ ਨਹੀਂ ਲਓਗੇ, ਉਹ ਕੁਝ ਵੀ ਕਰ ਸਕਦੇ।
ਹੂੰ ਹੂੰ ਹੂੰ
ਇਹ ਤਾਂ ਮੈਂ ਇਹ ਕਹਿੰਦਾ ਵੀ ਕੁਝ ਵੀ ਹੋ ਸਕਦਾ ਜਦੋਂ ਉਹਨਾਂ ਦੇ ਹੱਥ 'ਚ ਤਾਕਤ ਆ ਗਈ। ਜਿਹੜੀ ਡੈਮੋਕ੍ਰੇਸੀ ਹੈ, ਜਿਹੜੇ ਸਾਡੇ ਤੰਤਰ ਬਣਿਆ ਹੋਇਆ, ਸਾਡਾ ਦੇਸ਼ ਗੁਲਦਸਤਾ ਬਣਿਆ ਹੋਇਆ, ਉਸੇ ਤਰ੍ਹਾਂ ਹੀ ਉਹਨੂੰ ਸਿਸਟਮ ਹੋਣਾ ਚਾਹੀਦਾ।
ਸਰ, ਭਗਵੰਤ ਮਾਨ ਸਾਹਿਬ ਗੱਲ ਕਰ ਰਹੇ ਨੇ, ਇਹਨਾਂ ਦੇ ਅਮਨ ਅਰੋੜਾ ਜੀ ਗੱਲ ਕਰਦੇ ਨੇ, ਸਾਰੇ ਇਹਨਾਂ ਦੇ ਲੀਡਰ ਗੱਲ ਕਰ ਰਹੇ ਨੇ ਕਿ ਅਸੀਂ ਅਸੀਂ ਪੰਜਾਬ ਯੂਨੀਵਰਸਿਟੀ ਨੂੰ ਜਾਣ ਨਹੀਂ ਦਿਆਂਗੇ। ਲੇਕਿਨ ਦੂਜੇ ਪਾਸੇ ਉੱਥੇ ਜਿਹੜੇ ਉੱਥੇ ਬੱਚੇ ਧਰਨੇ ਦੇ ਰਹੇ ਸਨ ਜਾਂ ਬੰਦੇ ਧਰਨੇ ਦੇ ਰਹੇ ਸਨ, ਉਹਨਾਂ ਨੂੰ ਕੁੱਟਣ ਵਾਸਤੇ ਉਹ ਆਪ ਦੱਸ ਰਹੇ ਕਿ ਸਾਨੂੰ ਕੁੱਟਣ ਵਾਸਤੇ ਦੇਖੋ ਡਾਂਗਾ ਲੈ ਕੇ ਆਏ ਨੇ, ਉਹ ਆਪਣੀ ਵੀਡੀਓ 'ਚ ਦਿਖਾ ਰਹੇ ਨੇ। ਤਾਂ ਬਾਹਰਲੇ ਸਟੇਟਾਂ ਤੋਂ ਵੀ ਪੁਲਿਸ ਮੰਗਾਈ ਹੋਈ ਸੀਗੀ। ਚਲੋ ਬਾਹਰਲੇ ਸਟੇਟਾਂ ਤੋਂ ਪੁਲਿਸ ਮੰਗਾਈ, ਉਹਦਾ ਉਹਨਾਂ ਨੇ ਸੈਂਟਰ ਨੇ ਭੇਜਤੀ, ਪੰਜਾਬ ਸਰਕਾਰ ਡੰਡੇ ਲੈ ਕੇ ਆਪਣੀ ਪੁਲਿਸ ਨੂੰ ਉੱਥੇ ਕਿਉਂ ਭੇਜ ਰਹੀ ਹੈ?
ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੇ ਯੂਨੀਵਰਸਿਟੀ ਦੇ ਵਿੱਚ ਮੋਰਚੇ ਤੇ ਅੱਗੇ ਸਾਡੇ ਨੌਜਵਾਨ ਸਾਥੀ ਨੇ, ਕੋਈ ਪੀ ਐਚ ਡੀ ਹੋਲਡਰ ਹੈ, ਕੋਈ ਉੱਥੇ ਐਲ ਐਲ ਬੀ ਵਾਲਾ ਹੈ, ਉੱਥੇ ਕੋਈ ਲੇਮੈਨ, ਕੋਈ ਆਮ ਸਧਾਰਨ ਬੱਚਾ ਨਹੀਂ ਹੈਗਾ।
ਹੂੰ
ਉਹਨਾਂ ਨੂੰ ਆਪਦੇ ਹੱਕ ਹਕੂਕਾਂ ਦਾ, ਉਹਨਾਂ ਨੂੰ ਆਪਦੇ ਪ੍ਰੋਟੈਸਟ ਦਾ, ਉਹਨਾਂ ਨੂੰ ਆਪਦੇ ਰਾਈਟਸ ਦਾ, ਫੰਡਾਮੈਂਟਲ ਡਿਊਟੀਆਂ ਦਾ ਸਾਰਾ ਪਤਾ ਹੈ। ਸੋ ਉਹ ਕਿਸੇ ਤੋਂ ਗੁੰਮਰਾਹ ਨਹੀਂ ਹੋ ਸਕਦੇ। ਜਿਸ ਤਰ੍ਹਾਂ ਮੀਤ ਹੇਅਰ ਜੀ ਜਿਹੜੇ ਸਾਡੇ ਇੱਥੋਂ ਸੰਸਦ ਨੇ ਸੰਗਰੂਰ ਤੋਂ, ਉਹਨਾਂ ਦਾ ਬੱਚਿਆਂ ਨੇ ਕਿਹਾ ਵੀ ਜਦੋਂ ਸਾਡੇ ਤੇ ਲਾਠੀ ਚਾਰਜ ਹੋਇਆ, ਜਦੋਂ ਗੁਰਦੁਆਰਾ ਸਾਹਿਬ ਤੋਂ ਪੰਜਾਬ ਦੀ ਧਰਤੀ ਤੋਂ, ਮੋਹਾਲੀ ਦੀ ਧਰਤੀ ਤੋਂ ਅਸੀਂ ਇੱਕ ਮਾਰਚ ਕੱਢਿਆ ਸੀਗਾ ਵੀ ਇਹ ਦੇਖੋ ਜੀ ਸਾਡੇ ਹੱਕ ਹਕੂਕਾਂ ਤੇ ਡਾਕਾ ਪਾ ਰਹੇ ਨੇ, ਤੇ ਸਾਨੂੰ ਪੰਜਾਬ ਪੁਲਿਸ ਨੇ ਸਾਡੇ ਤੇ ਪਰਚੇ ਕਰੇ ਸੀ, ਪੰਜਾਬ ਪੁਲਿਸ ਨੇ ਸਾਨੂੰ ਕੁੱਟਿਆ ਸੀ।
ਉਹ ਵੀ ਗਏ ਨੇ,
ਉਸੇ ਤਰ੍ਹਾਂ ਜਦੋਂ ਇਹਨਾਂ ਨੇ ਇਸ ਵਾਰ
ਉਹਨਾਂ ਮੁਲਾਜ਼ਮਾਂ ਤੇ ਫਿਰ ਕਾਰਵਾਈ ਹੋਣੀ ਚਾਹੀਦੀ ਨਾ।
ਜਦੋਂ ਇਸ ਵਾਰ ਮੈਂ ਉਹੀ ਉੱਥੇ ਆਉਣਾ ਹੈ, ਜਦੋਂ ਇਸ ਵਾਰ ਜਦੋਂ ਇਹਨਾਂ ਨੇ ਯੂਨੀਵਰਸਿਟੀ ਦੇ ਜਿਹੜੇ ਮੇਨ ਆਗੂ ਨੇ, ਸਾਡੇ ਨੌਜਵਾਨ ਸਾਥੀਆਂ ਨੇ ਕਾਲ ਦਿੱਤੀ ਸੀ ਉੱਥੇ ਵੱਡੇ ਇਕੱਠ ਦੀ, ਤੇ ਤੁਸੀਂ ਇਹ ਦੇਖੋ ਵੀ ਉੱਥੇ ਹਰਿਆਣੇ ਦੀ ਪੁਲਿਸ ਪੰਜਾਬ ਚਲਾ ਦਿੱਤੀ ਗਈ, ਉਹ ਬਣਦੀ ਨਹੀਂ।
ਹੂੰ
ਪੰਜਾਬ ਦੀ ਪੁਲਿਸ ਜੂਰੀਡਿਕਸ਼ਨ ਉਹਦੀ ਪੰਜਾਬ 'ਚ ਹੀ ਹੈ। ਯੂਟੀ ਦੇ ਵਿੱਚ ਜੇ ਯੂਟੀ ਦੇ ਆਫੀਸਰ ਜਾਂ ਉੱਥੋਂ ਦਾ ਐਸਐਸਪੀ ਜਾਂ ਉੱਥੋਂ ਦਾ ਹਾਇਰ ਆਫੀਸਰ ਜੇ ਕਿਸੇ ਸੂਬੇ ਤੋਂ ਮੰਗ ਕਰਦੇ ਨੇ ਵੀ ਉਹਨਾਂ ਨੂੰ ਪੁਲਿਸ ਫੋਰਸ ਦੀ ਲੋੜ ਹੈ, ਤਾਂ ਪੁਲਿਸ ਫੋਰਸ ਉਹ ਸਿਰਫ ਯੂਟੀ ਭਾਵ ਉੱਥੇ ਚੰਡੀਗੜ੍ਹ 'ਚ ਤੈਨਾਤ ਹੋ ਸਕਦੀ ਹੈ। ਹਰਿਆਣੇ ਦੀ ਪੁਲਿਸ ਚੰਡੀਗੜ੍ਹ 'ਚ ਨਹੀਂ ਜਾ ਸਕਦੀ, ਚੰਡੀਗੜ੍ਹ ਦੀ ਪੁਲਿਸ ਹਰਿਆਣੇ 'ਚ ਨਹੀਂ ਜਾ ਸਕਦੀ। ਆਪਾਂ ਦੇਖੀਏ ਜਦੋਂ ਇਹਨਾਂ ਦੇ ਬੀਜੇਪੀ ਦੇ ਮਿਸਟਰ ਬੱਗੇ ਨੂੰ ਚੱਕ ਕੇ ਲਿਆਏ ਸੀਗੇ ਦਿੱਲੀ ਤੋਂ, ਉਹਨਾਂ ਨੇ ਰਾਹ 'ਚ ਹੀ ਰੋਕ ਲਈ ਸੀ ਦਿੱਲੀ ਪੁਲਿਸ ਨੇ, ਪੰਜਾਬ ਪੁਲਿਸ ਨੂੰ ਐਂਟਰ ਹੋਣ ਹੀ ਨਹੀਂ ਦਿੱਤਾ। ਇਹ ਕਹਿਣ ਦਾ ਮਤਲਬ ਦੂਜੀ ਗੱਲ ਇਹ ਹੈ ਵੀ ਜਿਨ੍ਹਾਂ ਦੀ ਕੁਤਾਹੀ ਹੈ ਗੁਰੀ ਜੀ, ਕੁਤਾਹੀ ਹੈਗੀ ਹੈ ਜਿਹੜੇ ਸਿਆਸੀ ਲੋਕ ਨੇ ਉਹਨਾਂ ਦੀ ਸੋਚ 'ਚ।
ਪ੍ਰਧਾਨ ਜੀ, ਉਹਨਾਂ ਤੋਂ ਕੀ ਖਤਰਾ ਸੀ ਬੱਚਿਆਂ ਤੋਂ ਜਿਹੜੇ ਉੱਥੇ ਪੜ੍ਹਦੇ ਸੀਗੇ, ਜਾਂ ਜਿਹੜਾ ਕੋਈ ਲੰਗਰ ਲੈ ਕੇ ਆ ਰਿਹਾ ਸੀਗਾ ਉਸ ਨੂੰ ਵੀ ਰੋਕ ਕੇ ਰੋਕ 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 ਰਹੇ ਸੀ, ਡੰਡਿਆਂ ਦਾ ਜ਼ੋਰ ਦਿਖਾ ਰਹੇ ਸੀਗੇ?
ਤੁਸੀਂ ਖਤਰਾ ਕਹਿੰਦੇ ਹੋ?
ਦੇਸ਼ ਦੀ ਆਜ਼ਾਦੀ ਦੇ ਮੂਹਰੇ ਕੌਣ ਲੱਗੇ?
ਕਿ ਇੱਕ ਬੱਚੀ ਪੰਜ ਵਜੇ ਦੱਸ ਰਹੀ ਸੀ ਕਿ ਮੈਂ ਪੰਜ ਵਜੇ ਤੋਂ ਤੁਰੀ ਹੋਈ ਹਾਂ ਕਿ ਭਾਈ ਮੈਨੇ ਆਪਣਾ ਕਾਲਜ ਜਾਣਾ, ਆਪਣਾ ਪੜ੍ਹਨਾ ਲਿਖਣਾ ਗਾ, ਆਪਣਾ ਫਿਊਚਰ ਬਣਾਉਣਾ। ਉਸ ਨੂੰ ਉੱਥੇ ਇੱਕ ਪੁਲਿਸ ਵਾਲੀ ਵੱਲੋਂ ਬਾਂਹ ਫੜ ਕੇ ਰੋਕਿਆ ਜਾ ਰਿਹਾ ਹੈ ਨਾ, ਉਸ ਨੂੰ ਉਹ ਫਿਰ ਔਖੀ ਹੋ ਰਹੀ ਹੈ ਉਸ ਨਾਲ, ਤਾਂ ਜਾਣੀ ਕਿ ਬੱਚਿਆਂ ਨੂੰ ਪੜ੍ਹਨ ਵੀ ਨਹੀਂ ਦਿੱਤਾ ਜਾਣ ਦੇ ਰਿਹਾ। ਤਾਂ ਦੂਜੇ ਪਾਸੇ ਇੱਕ ਬੰਦਾ ਟਰਾਲੀ ਲਗਾਇਆ ਲੰਗਰ ਦੇ ਉੱਥੇ ਕਿ ਮੈਂ ਲੰਗਰ ਲਗਾਉਣਾ ਗਾ ਭਾਈ, ਮੈਨੂੰ ਪਰਮਿਸ਼ਨ ਦਿੱਤੀ, ਉਹਨੂੰ ਵੀ ਅੰਦਰ ਵੜਨ ਦੇ ਰਹੇ।
ਜਿਸ ਤਰ੍ਹਾਂ ਕਿਸਾਨੀ ਅੰਦੋਲਨ ਨੇ ਦੇਸ਼ ਦੀ ਸਿਆਸੀ ਜਮਾਤਾਂ ਨੂੰ ਪੜ੍ਹਨੇ ਪਾਤਾ ਸੀ, ਉਸੇ ਤਰ੍ਹਾਂ ਵਿਦਿਆਰਥੀ ਅੰਦੋਲਨ ਨੇ ਵੀ ਲੋਕਾਂ ਨੂੰ ਘਰਾਂ 'ਚ ਉਠਾਤਾ।
ਉਹਨੂੰ ਤੋਂ ਕੀ ਖਤਰਾ ਸੀ?
ਖਤਰੇ ਦੀ ਤੁਸੀਂ ਇਹ ਗੱਲ ਕਰਦੇ ਹੋ, ਜਦੋਂ ਸਾਡੇ ਦੇਸ਼ ਆਜ਼ਾਦ ਹੋਏ ਨੇ ਉਦੋਂ ਵੀ ਇਹ ਨੌਜਵਾਨ ਵਰਗ ਅੱਗੇ ਲੱਗਿਆ ਤਾਂ ਦੇਸ਼ ਆਜ਼ਾਦੀ ਲਈ। ਉਸੇ ਤਰ੍ਹਾਂ ਤੁਸੀਂ ਇਹ ਦੇਖੋ, ਤਰਨ ਤਾਰਨ ਦੀ ਚੋਣ ਸਾਡੇ ਸਿਰ ਤੇ ਹੋਵੇ ਤੇ ਭਾਜਪਾ ਪੰਜਾਬ ਯੂਨੀਵਰਸਿਟੀ ਨੂੰ ਖੋਹਣ ਦੀਆਂ ਗੱਲਾਂ ਕਰੇ। ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀ ਕੇਂਦਰ ਦੀ ਸਰਕਾਰ ਹੈ, ਮੈਂ ਤਾਂ ਹੀ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਤੁਸੀਂ ਪੰਜਾਬ ਲਈ ਖੜੋ। ਜਿਹੜੇ ਧਾਰਮਿਕ ਜਾਂ ਸਾਡੇ ਨਿੱਜੀ ਮਫਾਦ ਨੇ, ਇਹਨਾਂ ਤੋਂ ਉੱਠ ਕੇ ਪਹਿਲਾਂ ਜੇ ਪੰਜਾਬ ਬਚੂਗਾ, ਸਾਡੇ ਯੂਨੀਵਰਸਿਟੀਜ਼ ਬਚਣਗੇ, ਸਾਡੇ ਬੱਚੇ ਬਚਣਗੇ, ਤਾਂ ਹੀ ਅਸੀਂ ਕਿਤੇ ਜਾ ਕੇ ਇਸੇ ਤੇ ਰੂਲ ਕਰ ਸਕਾਂਗੇ। ਦੂਜੀ ਗੱਲ, ਜਿਹੜੇ ਨੌਜਵਾਨਾਂ ਨੇ ਉੱਥੇ ਧੱਕਾ ਹੋਇਆ, ਜਿਹੜੇ ਉੱਥੇ ਲੰਗਰ ਲੈ ਕੇ ਗਏ ਸੀ ਉਹਨਾਂ ਤੇ ਪਰਚੇ ਹੋਏ, ਜਾਂ ਸਾਡਾ ਇੱਕ ਜਲਵੇੜੇ ਤੋਂ ਸੀਗਾ ਹਰਿਆਣੇ ਤੋਂ, ਜਿਹੜਾ ਕਿਸਾਨੀ ਅੰਦੋਲਨ 'ਚ ਵੀ ਮੁੰਡਾ ਸੀ, ਉਹਤੇ ਪਰਚਾ ਹੋਇਆ, ਉਹਦੀ ਅਸੀਂ ਘੋਰ ਨਿੰਦਿਆ ਕਰਦੇ ਤੇ ਨਿਖੇਧੀ ਕਰਦੇ ਆ। ਪਰ ਮੈਂ ਇਹ ਗੱਲ ਕਰਨੀ ਚਾਹਾਂਗਾ,
ਸਰ ਉਹ ਪਰਚੇ ਪੰਜਾਬ ਵੱਲੋਂ ਹੋਏ ਨੇ, ਪੰਜਾਬ ਪੁਲਿਸ ਵੱਲੋਂ ਹੋਏ ਨੇ ਪਰਚੇ ਉਹ?
ਨਹੀਂ, ਪੰਜਾਬ ਪੁਲਿਸ ਵੱਲੋਂ ਵੀ ਹੋਏ ਨੇ ਤੇ ਯੂਟੀ ਵੱਲੋਂ ਵੀ ਹੋਏ ਨੇ। ਉਹਦੇ ਵਿੱਚ
ਫਿਰ ਇੱਕ ਪਾਸੇ ਤਾਂ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਅਸੀਂ ਪੰਜਾਬ ਯੂਨੀਵਰਸਿਟੀ ਨੂੰ ਖੋਹਣ ਨਹੀਂ ਦਿਆਂਗੇ, ਜਿਹੜੇ ਉਸ ਦੀ ਰਾਖੀ ਕਰਨ ਵਾਸਤੇ ਆਏ ਨੇ ਉਹਨਾਂ ਦੀ ਪਰਚੇ ਦੇਈ ਜਾ ਰਹੇ ਨੇ, ਕਿ ਦੋਗਲਾ ਚਿਹਰਾ ਸਮਝ ਨਹੀਂ ਆਇਆ ਮੈਨੂੰ।
ਗੱਲ ਇਹ ਹੈ ਜੀ, ਇੱਥੇ ਅੱਜ ਦੀ ਘੜੀ 'ਚ ਜੇ ਤੁਸੀਂ ਕਹੋ ਨਾ, ਆਮ ਆਦਮੀ ਪਾਰਟੀ ਇਹ ਕੇਂਦਰ ਤੇ ਬੀ ਟੀਮ ਤੌਰ ਤੇ ਕੰਮ ਕਰਦੀ। ਇਹ ਹੁਣ ਤੁਸੀਂ ਜਿਹੜਾ ਸਵਾਲ ਕੀਤਾ, ਮੈਂ ਉਹਦਾ ਜਵਾਬ ਦੇਣ ਲੱਗਿਆ। ਜਿਸ ਤਰ੍ਹਾਂ ਹੁਣ ਚੰਡੀਗੜ੍ਹ ਨੂੰ ਪੱਕਾ ਯੂਟੀ ਬਣਾਉਣ ਤੇ ਭਗਵੰਤ ਸਿੰਘ ਮਾਨ, ਕਿਸੇ ਵੀ ਸਰਕਾਰ ਦੇ ਕਿਸੇ ਨੁਮਾਇੰਦੇ ਨੇ ਕੋਈ ਹਿੱਕ ਡਾਹ ਕੇ ਨਹੀਂ ਖੜਾ ਹੋਇਆ ਵੀ ਖਬਰਦਾਰ ਭਾਈ, ਸਾਡੇ ਪਿੰਡਾਂ ਚੋਂ ਇਹ ਜ਼ਮੀਨਾਂ ਕੱਟ ਕੇ ਯੂਟੀ ਬਣਾਉਣ ਵਾਲੇ ਪਾਸੇ ਤੁਰੇ ਹੋਏ ਹੋ ਤੁਸੀਂ।
ਹੂੰ
ਅਸੀਂ ਪਹਿਲਾਂ ਆਪਦੇ ਪਿੰਡਾਂ ਚੋਂ ਜ਼ਮੀਨਾਂ ਕੱਟ ਕੇ ਐਕਵਾਇਰ ਕਰਕੇ ਤੁਹਾਡਾ ਚੰਡੀਗੜ੍ਹ ਵਸਾਇਆ ਹੈ, ਉਹ ਚੰਡੀਗੜ੍ਹ ਦੇ ਵਿੱਚ ਸਾਡਾ ਸ਼ੇਅਰ ਹੈ, ਤੁਸੀਂ ਕੌਣ ਹੁੰਦੇ ਹੋ ਉਹਨੂੰ ਪੱਕੇ ਯੂਟੀ ਬਣਾਉਣ ਵਾਲੇ? ਪਰ ਇਹ ਤਾਂ ਧੰਨਵਾਦ ਕਰਦੇ ਵੀ ਧੰਨਵਾਦ ਕਰਦੇ ਵੀ ਤੁਸੀਂ ਨੋਟੀਫਿਕੇਸ਼ਨ ਵਾਪਸ ਲੈ ਲਿਆ।
ਮਸਲਾ ਕੀ ਹੱਲ ਕੀ ਇਹਨਾਂ ਦਾ ਜੀ?
ਇਹ ਹਾਲਤ ਇਹ ਹੈ,
ਜਿਵੇਂ ਹੁਣ ਉਹ ਚੋਣਾਂ ਨਹੀਂ ਕਰਾ ਰਹੇ, ਬੱਚੇ ਧਰਨੇ ਤੇ ਬੈਠੇ ਨੇ ਉੱਥੇ, ਕਿਤੇ ਨਾ ਕਿਤੇ ਪੜ੍ਹਾਈ ਵੀ ਖਰਾਬ ਹੋ ਰਹੀ ਹੈ, ਹੁਣ ਹੱਲ ਕੀ ਨਿਕਲੂ ਉਸਦਾ?
ਮੈਂ ਹਾਲਤ ਤਾਂ ਲੋਕਾਂ ਨੂੰ ਅਪੀਲ ਇਹ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਸਾਨੂੰ ਜਿਹੜੇ ਸਿਆਸੀ ਬੰਦੇ ਨੇ, ਦੇਖੋ ਕਾਂਗਰਸ, ਅਕਾਲੀ ਦਲ, ਸਾਰਿਆਂ ਨੂੰ ਆਪਾਂ ਨਖਿੱਧ ਬਣਾਤੀ, ਨਖਿੱਧ ਬਣਾ ਕੇ ਆਪਾਂ ਮੂਵ ਔਨ ਹੋ ਗਏ ਨਵੀਂ ਪਾਰਟੀ ਕਨੀ, ਆਮ ਆਦਮੀ ਪਾਰਟੀ ਕਨੀ। ਪੰਜਾਬ ਦੇ ਵਿੱਚ ਜਿੰਨਾ ਚਿਰ ਨਵੇਂ ਐਕਸਪੈਰੀਮੈਂਟਸ ਚੱਲਦੇ ਰਹਿਣਗੇ, ਚੱਲਦੇ ਆਏ ਨੇ, ਕੋਈ ਨਵੇਂ ਤੌਰ ਤਰੀਕੇ ਤੌਰ ਤੇ, ਜਿਸ ਤਰ੍ਹਾਂ ਸਾਡਾ ਵਿਦਿਆਰਥੀ ਅੰਦੋਲਨ ਹੈ, ਇੱਥੋਂ ਨਵੇਂ ਮੁੰਡੇ, ਨਵਾਂ ਯੂਥ, ਨਵੀਆਂ ਟੀਮਾਂ, ਨਵੇਂ ਪਾਰਟੀਆਂ ਉੱਠਣਗੀਆਂ ਤੇ ਉਹ ਕੋਈ ਦਿਸ਼ਾ ਨਿਰਦੇਸ਼ ਦੇ ਕੇ, ਮੈਂ ਇਹ ਨਹੀਂ ਕਹਿੰਦਾ ਵੀ ਇਹ ਨਖਿੱਧ ਹੋ ਗਏ ਵੀ ਆਉਣ ਵਾਲੇ ਸਮੇਂ 'ਚ ਵੀ ਉਹ ਵੀ ਨਖਿੱਧ ਹੋ ਸਕਦੇ, ਇਹ ਗੱਲ ਨਹੀਂ। ਐਕਸਪੈਰੀਮੈਂਟ ਕਰਨਾ ਸਾਡਾ ਚੱਲਦਾ ਹੈ ਤੇ ਚੱਲਦਾ ਰਹੂ, ਪਰ ਜਿਹੜੇ ਬੰਦੇ ਸਿੱਧਾ ਸਾਡੇ ਤੇ ਮਤਲਬ ਹਮਲੇ ਕਰਦੇ ਨੇ, ਚਾਹੇ ਇਹਦੀ ਭਾਜਪਾ ਹੋਊਗੀ, ਚਾਹੇ ਇਹਦੀ ਪਿਛਲੀਆਂ ਪਾਰਟੀਆਂ ਹੋ ਗਈਆਂ, ਇਹਨਾਂ ਨੂੰ ਅਸੀਂ ਐਕਸੈਪਟ ਨਹੀਂ ਕਰਾਂਗੇ ਤੇ ਨਵਾਂ ਇੱਕ ਨਵਾਂ ਯੂਥ ਖੜਾ ਹੋਊਗਾ, ਇੱਕ ਨਵੀਂ ਸਭਾ ਬਣੂਗੀ ਤੇ ਉਹੀ ਦਿਸ਼ਾ ਨਿਰਦੇਸ਼ ਚੱਲੂਗਾ ਤੇ ਪੰਜਾਬ ਸਾਡਾ ਬਚੂਗਾ।
ਇਹ ਸਨ ਸਾਡੇ ਨਾਲ ਵਕੀਲ ਸਾਹਿਬ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਨੇ। ਤੁਸੀਂ ਵੀ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਪਾਇਓ ਅਤੇ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਇਹ ਆਵਾਜ਼ ਹੈ ਜੋ ਪੂਰੇ ਪੰਜਾਬ ਦੀ ਆਵਾਜ਼ ਹੈ, ਸਾਰਿਆਂ ਦੇ ਅਹ, ਜੋ ਹੈ ਫੋਨਾਂ ਤੱਕ ਇਹ ਪਹੁੰਚ ਸਕੇ। ਸੰਗਰੂਰ ਤੋਂ ਗੁਰਵਿੰਦਰ ਸਿੰਘ, Jan Hetaishi.